Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਾਰੇ ਸਹਿਯੋਗੀ ਸੱਜਣਾਂ ਦਾ। ਪਹਿਲਾਂ ਇਹ ਸੇਵਾ ਸੁਲਤਾਨਪੁਰ ਲੋਧੀ, ਕਪੂਰਥਲਾ ਸਾਈਡ ਤੇ Ferozepur ਉੱਥੇ ਚੱਲ ਰਹੀ ਸੀ ਤੇ ਹੁਣ ਛੇ ਸੱਤ ਦਿਨ ਤੋਂ ਲਗਾਤਾਰ ਸੇਵਾ ਇਹ ਇੱਥੇ ਚੱਲ ਰਹੀ ਹੈ। ਤੇ ਨਾਲੇ ਸਾਡੇ ਨਾਲ ਵੀਰ Baru Sahib akal academy ਜਿਹੜੀ, ਉਹ ਵੀ ਕਾਫੀ ਦਿਨਾਂ ਤੋਂ ਸੇਵਾ ਕਰ ਰਹੀ ਹੈ। ਅੱਜ ਵੀ ਸਾਡੇ ਨਾਲ ਇਹ ਪੂਰਾ ਸਹਿਯੋਗ ਦੇ ਰਹੇ ਹਨ। ਬਾਕੀ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਨਾਲ ਕਹਿੰਦੇ ਸੀ ਵੀ ਪੰਜਾਬ ਨਾਲ ਕੋਈ ਖੜਦਾ ਨਹੀਂਗਾ, ਪੰਜਾਬ ਨਾਲ ਪੰਜਾਬ ਹੀ ਖੜਦਾ ਹੈ। ਪਰ ਹਰਿਆਣਾ, ਰਾਜਸਥਾਨ, ਯੂਪੀ ਸਾਰੇ ਲੋਕਾਂ ਨੂੰ ਅਸੀਂ ਇੱਥੇ ਆਉਂਦੇ ਵੇਖਿਆ, ਟਰਾਲੀਆਂ ਭਰ ਭਰ ਕੇ, ਟਰੱਕ ਭਰ ਭਰ ਕੇ ਲੈ ਕੇ ਆਏ ਹੈ। ਲੰਗਰ, ਦੁੱਧ, ਪ੍ਰਸ਼ਾਦੇ, ਕੋਈ ਅੰਤ ਨਹੀਂ ਜੀ। ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਚੜ੍ਹਦੀ ਕਲਾ ਦੇ ਵਿੱਚ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।